ਹਾਂ ਜੀ, ਅਸਲਾਮ ਵਾਲੇਕੁਮ, ਕੀ ਹਾਲ ਚਾਲ ਨੇ ਸਾਥੀਓ? ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ, Maler kotla farmer ਚੈਨਲ ਤੋਂ। ਅੱਜ ਆਏਗਾ ਜੀ ਪੰਜ ਤਰੀਕ, ਗਿਆਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ। ਇਸ ਟਾਈਮ ਆਪਾਂ ਸਬਜ਼ੀ ਮੰਡੀ 'ਚ ਖੜੇ ਆ ਜੀ, ਤਕਰੀਬਨ ਦਸ ਵਜੇ ਦਾ ਟਾਈਮ ਹੈ। ਅੱਜ ਦੇ ਰੇਟ ਦਿਖਾਵਾਂਗੇ ਤੁਹਾਨੂੰ ਕੀ ਨੇ ਗੋਭੀ ਦੇ। ਹਾਂ ਜੀ, ਕੀ ਰੇਟ ਵਿੱਚ ਹੈ ਜੀ ਪਾਲਕ? ਪਾਲਕ ਅੱਠ ਰੁਪਏ ਗੁੱਟੀ, ਠੀਕ ਹੈ ਜੀ। ਸਾਥੀਓ, ਹੁਣ ਗੋਭੀਆਂ ਮੰਦੀਆਂ ਹੋ ਗਈਆਂ ਜੀ। ਪਹਿਲਾਂ ਸਾਜਰੇ ਕਹਿੰਦੇ ਤੇਰਾਂ, ਚੌਦਾਂ, ਪੰਦਰਾਂ ਤੱਕ ਵਿਕੀਆਂ ਨੇ ਗੋਭੀਆਂ ਤੇ ਹੁਣ ਤਾਂ ਗਿਆਰਾਂ ਬਾਰਾਂ ਰੁਪਈਆਂ ਤੇ ਆ ਗਈ ਗੋਭੀ। ਬਾਕੀ ਦਿਖਾਵਾਂਗੇ ਤੁਹਾਨੂੰ ਕੀ ਰੇਟ ਅੱਜ ਦਾ। ਹਾਂ ਜੀ, ਕੀ ਹਾਲ ਨੇ? ਕਿਵੇਂ ਵੇਚੀ ਆ ਮੇਥੀ? ਮੇਥੀ ਬਾਰਾਂ ਰੁਪਏ ਗੁੱਟੀ, ਕੱਲ ਨੂੰ ਮੰਦੀ ਅੱਜ। ਧਨੀਆ ਦਾ ਪਤਾ ਕੀ ਰੇਟ ਅੱਜ? ਧਨੀਆ ਵੀਹ ਰੁਪਏ ਕਿਲੋ, ਲੋਕਲ ਧਨੀਆ ਜੀ, ਇਹ ਵੀ ਮੰਦਾ ਹੋ ਗਿਆ ਅੱਜ, ਵੀਹ ਰੁਪਏ ਕਿਲੋ। ਆਹ ਪਾਲਕ ਪੰਜ ਰੁਪਏ ਗੁੱਟੀ, ਹਲਕਾ ਹੈ ਜੀ ਇਹ ਥੋੜਾ ਜਿਹਾ। ਹਾਂਜੀ ਬਾਈ ਜੀ, ਖੀਰੇ ਦਾ ਕੀ ਰੇਟ ਹੈ ਜੀ? ਠੀਕ ਹੈ ਜੀ। ਸਾਥੀ, ਆਹ ਖੀਰਾ ਜਿਹੜਾ ਪਿਆ ਜੀ, ਇਹ ਵੀਹ ਰੁਪਏ ਕਿਲੋ ਵਿਕਿਆ ਵਧੀਆ, ਤੇ ਆਹ ਉਦੋਂ ਹਲਕਾ ਹੈ, ਇਹ ਪੰਦਰਾਂ ਰੁਪਏ ਕਿਲੋ। ਸਾਥੀਓ, ਆਹ ਲੋਬੀਆ ਜੀ ਪੱਚੀ ਰੁਪਏ ਕਿਲੋ, ਉੱਪਰ ਖਰਚਾ ਵਿਕਿਆ ਜੀ, ਜਿਹੜਾ ਲਫਾਫਾ ਪੜ ਗਿਆ, ਪੱਚੀ ਰੁਪਏ ਕਿਲੋ ਉੱਪਰ ਖਰਚਾ। ਇਹ ਤਾਂ ਹਲਕੀ ਆ ਬਈ। ਸਾਥੀਓ, ਆਹ ਲੋਕਲ ਤੋਰੀ ਆ ਜੀ, ਇਹ ਤੀਹ ਰੁਪਏ ਕਿਲੋ ਹੈ ਜੀ। ਹਾਂਜੀ ਬਾਈ ਜੀ, ਕੀ ਰੇਟ ਅੱਜ?
ਦੋ ਸੌ ਵੀਰੇ।
ਦੋ ਸੌ ਰੁਪਏ ਰੇਟ ਹੈ ਜੀ ਅੱਜ ਮਸ਼ਰੂਮ ਦਾ। ਠੀਕ ਹੈ ਜੀ, ਤੁਹਾਡਾ ਤਾਂ ਠੀਕ ਹੈ ਅੱਜ।
ਹਾਂਜੀ ਹਾਂਜੀ।
ਠੀਕ ਹੈ ਜੀ। ਸਾਥੀਓ, ਆਹ ਕਰੇਲਾ ਜੀ ਕਰੇਟਾਂ ਵਾਲਾ ਪੰਤਾਲੀ ਰੁਪਏ ਨੈਟ ਵਿਕਿਆ ਜੀ, ਪੰਤਾਲੀ ਰੁਪਏ ਕਿਲੋ ਨੈਟ। ਸਾਥੀਓ, ਆਹ ਤੋਰੀ ਆ ਜੀ ਕਰੇਟਾਂ 'ਚ, ਇਹ ਪੱਚੀ ਤੋਂ ਤੀਹ ਰੁਪਏ ਕਿਲੋ ਤੱਕ ਵਿਕਦੀ ਹੈ, ਤੇ ਆਹ ਲੌਕੀ ਹੈ ਪੰਦਰਾਂ ਤੋਂ ਵੀਹ ਤੱਕ ਵਿਕਦੀ ਹੈ ਜੀ, ਅੱਜ ਇਹ ਵੀ ਡਾਊਨ ਹੈ। ਸਾਥੀਓ, ਆਹ ਕਰੇਲਾ ਚਾਲੀ ਰੁਪਏ ਕਿਲੋ ਹੈ ਜੀ, ਇਹ ਬਗੈਰ ਦੰਦਿਆਂ ਵਾਲਾ ਚਾਲੀ ਰੁਪਏ ਕਿਲੋ। ਇਸ਼ਟੂ ਕਰੇਲਾ, ਇਸ਼ਟੂ ਕਰੇਲਾ ਜੀ ਇਹ। ਸਾਥੀਓ, ਆਹ ਕਰੇਟਾਂ ਵਾਲੀ ਲੌਕੀ ਹੈ ਜੀ, ਇਹ ਵੀਹ ਰੁਪਏ ਕਿਲੋ ਹੈ ਜੀ। ਸਾਥੀਓ, ਆਹ ਭਿੰਡੀ ਹੈ ਜੀ, ਇਹ ਪੂਰੀ ਵਧੀਆ ਬਰੀਕ, ਤੀਹ ਰੁਪਏ ਕਿਲੋ, ਤੇ ਆਹ ਮੂੰਗਰਾ ਸੱਤਰ ਰੁਪਏ ਕਿਲੋ।
ਵੀਹ ਰੁਪਏ ਵਿਕਿਆ, ਵੀਹ ਰੁਪਏ।
ਵੀਹ ਰੁਪਏ ਕਿਲੋ ਵਿਕਿਆ ਜੀ ਆ ਚੂਚਾ। ਠੀਕ ਹੈ ਜੀ। ਸਾਥੀਓ, ਆਹ ਲਾਲ ਮੂਲੀ ਦਸ ਰੁਪਏ ਕਿਲੋ ਹੋ ਗਈ, ਇਹ ਵੀ ਮੰਦੀ ਹੋ ਗਈ ਜੀ ਅੱਜ। ਸਾਥੀਓ, ਆਹ ਲੋਬੀਆ ਪੰਜਾਹ, ਪਚਵੰਜਾ, ਸੱਠ ਰੁਪਏ ਕਿਲੋ ਤੱਕ ਵਿਕਦਾ ਜੀ, ਵਧੀਆ ਕੱਟਣ ਵਾਲਾ। ਤੇ ਆਹ ਧਨੀਆ ਵੀਹ ਰੁਪਏ ਕਿਲੋ ਆ ਜੀ, ਲੋਕਲ ਧਨੀਆ। ਮੇਥੀ?
ਮੇਥੀ ਵੀ ਦਸ ਰੁਪਏ।
ਮੇਥੀ ਦਸ ਰੁਪਏ ਗੁੱਟੀ।
ਪਾਲਕ ਵੀ ਦਸ ਰੁਪਏ।
ਪਾਲਕ ਵੀ ਦਸ ਰੁਪਏ ਗੁੱਟੀ, ਠੀਕ ਹੈ ਜੀ। ਆ ਸਾਰਿਆਂ ਤੋਂ ਮੋਟਾ ਪਿਆਜ਼ ਹੈ ਜੀ, ਇਹ ਅਠਾਰਾਂ ਰੁਪਏ ਕਿਲੋ।
ਤੇ ਆਲੂ ਛੇ ਸੌ ਰੁਪਏ ਦੀ ਬੋਰੀ। ਹਾਂਜੀ ਬਾਈ ਜੀ, ਗਾਜਰ ਦੱਸਿਓ।
ਗਾਜਰ ਵੀਹ ਰੁਪਏ ਜੀ।
ਗਾਜਰ ਵੀਹ ਰੁਪਏ ਕਿਲੋ। ਹਾਂਜੀ।
ਲਾਲ ਟਮਾਟਰ ਵਿਕਿਆ ਪੱਚੀ ਤੋਂ ਛੱਬੀ।
ਪੱਚੀ ਤੋਂ ਛੱਬੀ ਰੁਪਏ ਕਿਲੋ ਲਾਲ ਟਮਾਟਰ, ਠੀਕ ਹੈ।
ਦਸ ਤੋਂ ਬਾਰਾਂ।
ਠੀਕ ਹੈ, ਗੋਭੀ ਦਸ ਤੋਂ ਉੱਪਰ ਜੀ, ਗਿਆਰਾਂ ਬਾਰਾਂ ਤੱਕ ਵਿਕੀਆਂ ਨੇ ਜੀ। ਠੀਕ ਹੈ ਜੀ। ਪਹਿਲਾਂ ਸਾਜਰੇ ਸਾਜਰੇ ਚੌਦਾਂ ਪੰਦਰਾਂ ਵੀ ਵਿਕੀਆਂ ਨੇ। ਸਾਜਰੇ ਕਹਿੰਦੇ ਚੌਦਾਂ ਪੰਦਰਾਂ ਵਿਕਦੀ ਤੀ ਜੀ ਗੋਭੀ, ਹੁਣ ਗਿਆਰਾਂ ਬਾਰਾਂ ਦਸ, ਬਸ ਆਹ ਰੇਟ ਹੈ ਜੀ। ਹਾਂਜੀ ਬਾਈ ਜੀ, ਕੀ ਰੇਟ ਹੈ ਜੀ ਮਿਰਚ ਦਾ?
ਦੇਖੋ ਜੀ, ਜਿਹੜੀ ਆਹ ਮਿਰਚ ਹੈ, ਵਧੀਆ ਅੱਛੀ ਕੁਆਲਿਟੀ ਦੀ ਹੈ, ਤੀਹ ਰੁਪਏ ਕਿਲੋ ਹੈ।
ਇਹ ਤੀਹ ਰੁਪਏ ਕਿਲੋ, ਠੀਕ ਹੈ।
ਜੀ ਫੋਰ ਹੈ ਜੀ ਇਹ।
ਜੀ ਫੋਰ ਹੈ ਜੀ ਇਹਦਾ ਨਾਮ, ਪੂਰੀ ਕੁਆਲਿਟੀ ਵਾਲੀ ਮਿਰਚ ਹੈ ਜੀ। ਠੀਕ ਹੈ ਜੀ। ਇਹ ਪਰਚੂਨ ਦੇ ਰੇਟ ਨੇ ਜੀ ਇਹ? ਠੀਕ ਹੈ, ਹੋਲਸੇਲ ਦਾ ਵੀ ਇਹੀ ਰੇਟ ਹੈ ਤਕਰੀਬਨ?
ਹੋਲਸੇਲ ਪੱਚੀ ਰੁਪਏ ਕਿਲੋ ਹੈ ਜੀ।
ਠੀਕ ਹੈ ਜੀ, ਠੀਕ।
ਜੇ ਆਪਾਂ ਰਿਟੇਲ ਦੇ ਵਿੱਚ ਕਰਦੇ ਆ, ਉਹ ਪੱਚੀ ਤੀਹ ਰੁਪਏ।
ਤੀਹ ਰੁਪਏ ਕਿਲੋ, ਠੀਕ ਹੈ ਜੀ। ਇੱਥੋਂ ਕਿਲੋ ਪੰਜ ਕਿਲੋ ਵੀ ਤੁਸੀਂ ਲਿਜਾ ਸਕਦੇ ਹੋ ਜੀ। ਠੀਕ ਹੈ ਜੀ। ਸਾਥੀਓ, ਆਹ ਕਹੀ ਆ ਜੀ ਤੀਹ ਰੁਪਏ ਕਿਲੋ ਕਰੇਟਾਂ ਦੇ ਵਿੱਚ, ਤੀਹ ਰੁਪਏ ਕਿਲੋ। ਬਾਈ, ਚੱਪਣ ਕਿਵੇਂ ਵੇਚਿਆ? ਚੱਪਣ ਕੱਦੂ ਚੱਪਣ?
ਪੰਦਰਾਂ ਪੰਦਰਾਂ ਵੀਹ
ਸਾਥੀਓ, ਚੱਪਣ ਪੰਦਰਾਂ ਤੋਂ ਵੀਹ ਰੁਪਏ ਕਿਲੋ ਹੈ ਜੀ।
ਪੈਂਤੀ ਨੈਟ, ਪੈਂਤੀ ਨੈਟ ਪਾਉਣੀ ਹੈ, ਤੀਹ ਖਰਚਾ ਪਾਉਣੀ ਹੈ।
ਸਾਥੀਓ, ਤੋਰੀ ਤੀਹ ਰੁਪਏ ਕਿਲੋ ਹੈ ਜੀ, ਉੱਪਰ ਖਰਚਾ।
ਦੀ ਕੋਈ ਗੱਲ ਨਹੀਂ।
ਠੀਕ ਹੈ ਸਾਥੀਓ, ਤੋਰੀ ਦਾ ਤਿੰਨ ਸੌ ਦਾ ਲਫਾਫਾ ਵਿਕਦਾ ਜੀ, ਤੇਰਾਂ ਕਿਲੋ ਭਰਤੀ ਹੈ ਬਾਹਰਲੀ।
ਹੋਲਸੇਲ ਦੇ ਵਿੱਚ।
ਹੋਲਸੇਲ ਦਾ ਰੇਟ ਹੈ ਜੀ ਇਹ। ਠੀਕ ਹੈ ਜੀ, ਉੱਪਰ ਖਰਚਾ। ਹਾਂਜੀ ਬਾਈ ਜੀ, ਕੀ ਰੇਟ ਚੱਲਿਆ ਅੱਜ?
ਦਸ ਰੁਪਏ ਮੇਥੀ ਪਾ ਰਹੇ ਹਾਂ।
ਮੇਥੀ ਦਸ ਰੁਪਏ ਗੁੱਟੀ, ਠੀਕ ਹੈ ਜੀ। ਪਾਲਕ?
ਪਾਲਕ ਅੱਠ ਰੁਪਏ, ਦਸ ਰੁਪਏ।
ਪਾਲਕ ਅੱਠ ਰੁਪਏ ਗੁੱਟੀ, ਠੀਕ ਹੈ ਜੀ।
ਧਨੀਆ?
ਧਨੀਆ ਕੀ ਰੇਟ ਹੈ?
ਧਨੀਆ ਵੀਹ ਪੱਚੀ।
ਧਨੀਆ ਵੀਹ ਤੋਂ ਪੱਚੀ। ਧਨੀਆ ਕੱਲ੍ਹ ਨਾਲੋਂ ਮੰਦਾ ਜੀ ਅੱਜ। ਠੀਕ ਠੀਕ ਹੈ ਜੀ, ਠੀਕ ਹੈ।
ਲਾ ਦਿਓ ਸੋਲਾਂ ਰੁਪਏ ਕਿਲੋ।
ਕਸਮ ਲੋਬੀਆ, ਆਹ ਲੋਬੀਆ।
ਮੈਂ ਵੇਚਣ ਵਾਲਾ ਰੇਟ ਦੱਸਦਾ, ਸੌਦਾ ਦੇਖ ਲਾ।
ਆਹ ਲੋਬੀਆ।
ਲੋਬੀਆ ਵੇਚਿਆ ਪੰਜਾਹ ਰੁਪਏ ਕਿਲੋ।
ਲੋਬੀਆ ਪੰਜਾਹ ਰੁਪਏ ਕਿਲੋ। ਆ ਮਾੜੂ?
ਮਾੜੂ ਵੇਚਿਆ ਦਸ।
ਮਾੜੂ ਦਸ ਰੁਪਏ ਕਿਲੋ, ਠੀਕ ਹੈ ਜੀ। ਇਹ ਵੀ ਮੰਦਾ ਜੀ ਅੱਜ। ਹਾਂਜੀ ਬਾਈ ਜੀ, ਖੀਰਾ ਕਿਵੇਂ ਵੇਚਿਆ?
ਖੀਰਾ ਦਸ ਰੁਪਏ ਕਿਲੋ ਵਿਕਿਆ ਜੀ।
ਖੀਰਾ ਵਾਲਾ ਦਸ ਰੁਪਏ ਕਿਲੋ ਵਿਕਿਆ ਜੀ। ਠੀਕ ਆ, ਆਪਾਂ ਲਵਿਓਂ ਦਿਖਾ ਦਿੰਦੇ ਆ। ਆ ਦੇਖੋ ਜੀ, ਆਹ ਖੀਰਾ ਦਸ ਰੁਪਏ ਕਿਲੋ। ਹਾਂਜੀ ਬਾਈ ਜੀ, ਗੋਭੀ?
ਦਸ ਰੁਪਏ ਕਿਲੋ ਹੋਈ ਹੈ ਜੀ, ਖਰਚਾ ਉੱਪਰ ਇਹਦੇ ਤੇ।
ਗੋਭੀ ਦਸ ਰੁਪਏ ਕਿਲੋ, ਖਰਚਾ ਉੱਪਰ। ਦਿਨ ਚੜੇ ਮੰਦੀ ਹੋ ਗਈ ਜੀ ਅੱਜ। ਬਾਈ ਜੀ, ਕੀ ਰੇਟ ਵੇਚਿਆ ਖੀਰਾ ਅੱਜ?
ਚਾਈਨਾ ਖੀਰਾ ਜੀ ਅੱਜ ਵੀਹ ਕਿਲੋ ਤਿੰਨ ਸੌ ਤੀਹ ਰੁਪਏ ਦਾ ਵਿਕ ਰਿਹਾ।
ਤਿੰਨ ਸੌ ਤੀਹ ਦਾ ਵਿਕਦਾ ਜੀ। ਚੈਨ ਚੈਨਸ ਖੀਰੇ ਦਾ ਬੁਰਾ ਹਾਲ ਹੈ ਜੀ, ਤਿੰਨ ਸੌ ਤੀਹ ਦਾ ਲਫਾਫਾ। ਹਾਂਜੀ ਬਾਈ ਜੀ, ਖੀਰਾ ਅੱਜ?
ਖੀਰਾ ਸੀਡਲੈਸ ਵੀਹ ਕਿਲੋ ਸਾਢੇ ਚਾਰ ਸੌ ਰੁਪਏ।
ਠੀਕ ਹੈ ਜੀ, ਸੀਡਲੈਸ ਖੀਰਾ ਸਾਢੇ ਚਾਰ ਸੌ ਦਾ ਵਿਕਦਾ ਜੀ ਲਫਾਫਾ, ਵੀਹ ਕਿਲੋ ਭਰਤੀ।
ਕਿਲੋ ਦਾ ਸੁਪਰ ਮਾਲ।
ਸੁਪਰ ਮਾਲ, ਠੀਕ ਹੈ ਜੀ।
ਕਬਾੜ ਮਾਲ ਨਹੀਂ ਹੈਗੇ ਵੀਰੇ, ਕਬਾੜ।
ਨਹੀਂ, ਵਧੀਆ ਮਾਲ ਹੈ ਜੀ।
ਮਾਲ ਵਧੀਆ ਐਨ।
ਚਲੋ।
ਓਏ, ਕੀ ਰੇਟ ਪਾਈ ਆ ਇਹ?
ਠੀਕ ਹੈ ਸਾਥੀਓ, ਆਹ ਸ਼ਿਮਲਾ ਜੀ ਤੀਹ ਰੁਪਏ ਕਿਲੋ ਉੱਪਰ ਖਰਚਾ ਵਿਕੀ ਹੈ ਜੀ।
ਇਹ ਸ਼ਿਮਲਾ ਤੀਹ ਖਰਚਾ ਵਿਕੀ ਹੈ ਜੀ।
ਠੀਕ ਹੈ ਜੀ।
ਜਿਹੜੀ ਕੱਟੇ ਵਾਲੀ ਉਹ ਵੱਧ ਚਲੋ ਮੰਨ ਕੇ ਚਲੋ ਪੈਂਤੀ ਨੈਟ ਵਿਕਦੀ ਹੈ।
ਠੀਕ ਹੈ ਜੀ। ਲਓ ਜੀ ਲਓ, ਤੀਹ ਰੁਪਏ ਕਿਲੋ ਉੱਪਰ ਖਰਚਾ ਜੀ। ਠੀਕ ਹੈ ਜੀ।
ਸਾਥੀਓ, ਆ ਛੱਲੀ ਆ ਜੀ ਵਧੀਆ, ਇਹ ਵੀਹ ਰੁਪਏ ਕਿਲੋ ਵਿਕਦੀ ਆ ਜੀ। ਇਹ ਬਾਹਰੋਂ ਆਈ ਹੈ ਜੀ, ਲੋਕਲ ਹੈ?
ਇਹ ਲੋਕਲ ਹੀ ਹੈ ਜੀ।
ਲੋਕਲ ਛੱਲੀ ਆ ਜੀ, ਵੀਹ ਰੁਪਏ ਕਿਲੋ। ਗੋਲ ਪੇਠਾ ਅੱਜ ਕੀ ਰੇਟ?
ਗੋਲ ਪੇਠਾ ਦਸ ਰੁਪਏ।
ਗੋਲ ਪੇਠਾ ਦਸ ਰੁਪਏ ਕਿਲੋ, ਠੀਕ ਹੈ ਜੀ।
ਗੋਭੀ ਬਣਾ ਲਈ।
ਪੰਜ ਰੁਪਏ, ਚਾਰ ਰੁਪਏ, ਚਾਰ ਰੁਪਏ।
ਬਾਈ ਸ਼ਲਗਮ
ਸ਼ਲਗਮ ਬਾਈ ਤੀਹ
ਕੈ ਰੁਪਏ ਜੀ?
ਪੱਚੀ ਤੋਂ ਲੈ ਕੇ ਤੀਹ ਰੁਪਏ, ਪੈਂਤੀ।
ਪੱਚੀ ਤੋਂ ਤੀਹ ਤੱਕ ਵਿਕਦਾ ਜੀ ਸਲਗਮ, ਠੀਕ ਹੈ ਜੀ। ਆਹ ਘਈਆ ਜੀ?
ਕਈਆ ਬਾਈ ਪੈਂਤੀ ਰੁਪਏ।
ਘਈਆ ਪੈਂਤੀ ਰੁਪਏ ਕਿਲੋ, ਠੀਕ ਹੈ ਜੀ। ਸਾਥੀਓ, ਆਹ ਕਚਰਿੰਡਾ ਅੱਜ ਪੰਦਰਾਂ ਸੋਲਾਂ ਰੁਪਏ ਕਿਲੋ ਵਿਕਿਆ ਜੀ। ਲਾਲ ਬੈਂਗਣੀ ਦਾ ਕੀ ਰੇਟ ਹੈ ਜੀ ਅੱਜ? ਲਾਲ ਬੈਂਗਣੀ, ਲਾਲ ਬੈਂਗਣੀ। ਸਾਥੀਓ, ਆਹ ਲਾਲ ਬੈਂਗਣੀ ਚੌਦਾਂ ਪੰਦਰਾਂ ਰੁਪਏ ਕਿਲੋ ਵਿਕਦੀ ਹੈ ਜੀ ਅੱਜ।
ਚੌਦਾਂ ਪੰਦਰਾਂ ਰੁਪਏ ਕਿਲੋ।
ਆਹ ਲੌਕੀ ਚੌਦਾਂ ਪੰਦਰਾਂ ਰੁਪਏ ਕਿਲੋ ਵਿਕੀ ਹੈ ਜੀ।
ਖੀਰਾ ਵਿਕਾ।
ਚੱਪਣ ਇਹ ਬਾਈ ਰੁਪਏ ਕਿਲੋ ਵਿਕਦਾ ਇਹ।
ਚੱਪਣ ਬਾਈ ਰੁਪਏ ਕਿਲੋ ਜੀ, ਵਧੀਆ, ਠੀਕ ਹੈ ਜੀ। ਆਹ ਤੋਰੀ ਕੀ ਰੇਟ ਵਿੱਚ ਹੈ ਜੀ?
ਤੋਰੀ ਵਿਕਦੀ ਹੈ ਅਠਾਈ ਰੁਪਏ ਕਿਲੋ।
ਤੋਰੀ ਅਠਾਈ ਰੁਪਏ ਕਿਲੋ, ਠੀਕ ਹੈ ਜੀ।
ਆ ਖੀਰਾ ਵਿਕਦਾ ਬਾਰਾਂ ਰੁਪਏ।
ਖੀਰਾ ਬਾਰਾਂ ਰੁਪਏ ਕਿਲੋ, ਠੀਕ ਹੈ ਜੀ, ਓਕੇ ਜੀ। ਸਾਥੀਓ, ਆਹ ਮਾੜੂ ਦਸ ਰੁਪਏ ਕਿਲੋ ਵਿਕਿਆ ਜੀ। ਸਾਥੀਓ, ਆਪਣੇ ਵਾਲੀ ਗੋਭੀ ਗਿਆਰਾਂ ਰੁਪਏ ਕਿਲੋ ਵਿਕੀ ਹੈ ਜੀ, ਗਿਆਰਾਂ ਰੁਪਏ ਕਿਲੋ। ਹਾਂ ਜੀ ਸਾਥੀਓ, ਜਿਹੜੀ ਆ ਇਹ ਵੀਡੀਓ ਨਾ ਆਪਾਂ ਇਹ ਆਪਣੀ ਮੰਡੀ ਦੀ ਹੋਲਸੇਲ ਦੇ ਰੇਟ ਪਾਉਣੇ ਆ ਆਪਾਂ ਮਲੇਰਕੋਟਲੇ ਦੀ ਸਬਜ਼ੀ ਮੰਡੀ ਦੇ। ਤੇ ਜਿਹੜੇ ਆਪਣੇ ਫੋਲੋਵਰ ਨੇ ਵਿੱਚ, ਉਹ ਘਰਾਂ ਵਾਲੇ ਨੇ, ਪਰਚੂਨ ਵਾਲੇ ਨੇ, ਪਰਚੂਨ 'ਚ ਸੌਦਾ ਖਰੀਦਣ ਵਾਲੇ ਨੇ, ਠੀਕ ਹੈ, ਉਹਨਾਂ ਨੂੰ ਰੇਟ ਦਾ ਜਿਹੜਾ ਹੈਗਾ ਉਹ ਫਰਕ ਜ਼ਿਆਦਾ ਪੈ ਜਾਂਦਾ ਰਿਟੇਲ ਵਾਲਿਆਂ ਦਾ, ਹੋਲਸੇਲ ਵਾਲਿਆਂ ਦਾ। ਇਸ ਕਰਕੇ ਨਾ ਆਪਾਂ ਵੀਡੀਓ ਦੇ ਐਂਡ ਦੇ ਵਿੱਚ ਹਰ ਰੋਜ਼ ਇੱਕ ਦੋ ਮਿੰਟ ਦੀ ਵੀਡੀਓ ਪਾਇਆ ਕਰਾਂਗੇ। ਜਿਵੇਂ ਆਪਣੀ ਮੰਡੀ ਦੇ ਵਿੱਚ ਜਿਹੜੇ ਪਰਚੂਨ ਵਾਲੇ ਰੇਟ ਨੇ, ਆਪਣੇ ਅੱਡੇ ਲੱਗੇ ਹੋਏ ਨੇ ਫੜੀਆਂ ਦੇ, ਉਹ ਵੇਚਦੇ ਨੇ, ਉਹ ਆਪਾਂ ਰੋਜ਼ ਦੀ ਰੋਜ਼ ਨਾ ਰੇਟ ਉਹਨਾਂ ਤੋਂ ਪੁੱਛ ਲਿਆ ਕਰਾਂਗੇ। ਇੱਕ ਫੜੀਏ ਤੋਂ ਰੋਜ਼ ਪੁੱਛ ਲਿਆ ਕਰਾਂਗੇ। ਉਹ ਪੰਜ ਚਾਰ ਆਈਟਮਾਂ ਜਿਹੜੀਆਂ ਮੇਨ ਮੇਨ ਨੇ, ਉਹਨਾਂ ਦੇ ਰੇਟ ਪੁੱਛ ਕੇ ਤੁਹਾਨੂੰ ਦੱਸਿਆ ਕਰਾਂਗੇ ਵੀ ਤੁਸੀਂ ਆਹ ਰੇਟ ਖਰੀਦ ਸਕਦੇ ਹੋ ਰਿਟੇਲ ਦੇ ਵਿੱਚ। ਮੰਨ ਲਓ ਉਹ 'ਚ ਤੁਸੀਂ ਕਿਲੋ, ਦੋ ਕਿਲੋ, ਚਾਰ ਕਿਲੋ ਵੀ ਖਰੀਦ ਸਕਦੇ ਹੋ, ਠੀਕ ਹੈ। ਆਪਾਂ ਉਹ ਰੇਟ ਕੱਲ੍ਹ ਤੋਂ ਇਹੀ ਵੀਡੀਓ ਦੇ ਵਿੱਚ ਆਪਾਂ ਇਹਨੂੰ ਥੋੜ੍ਹੀ ਜਿਹੀ ਲੰਬੀ ਕਰ ਦਿਆ ਕਰਾਂਗੇ ਇੱਕ ਦੋ ਮਿੰਟਾਂ ਦੀ, ਤੇ ਐਂਡ ਤੱਕ ਦੇਖ ਲਿਆ ਕਰਿਓ। ਨਾਲੇ ਤੁਹਾਨੂੰ ਪਰਚੂਨ ਦੇ ਰੇਟ ਦਾ ਪਤਾ ਲੱਗ ਜੂ ਵੀ ਮੰਡੀ ਦਾ ਪਰਚੂਨ ਦਾ ਕੀ ਰੇਟ ਹੈ। ਤੇ ਬਾਕੀ ਜਿਹੜੀ ਆਪਾਂ ਮੂਹਰੇ ਵੀਡੀਓ ਦਿਖਾਉਣੇ ਆ, ਉਹ ਆਪਣੇ ਹੋਲਸੇਲ ਦੀ ਹੁੰਦੀ ਹੈ, ਠੀਕ ਹੈ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ।